ਇਸ ਸਮੇਂ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਜਗਜੀਤ ਸਿੰਘ ਡੱਲੇਵਾਲ ਦੀ ਦੇਖ-ਰੇਖ ਕਰਨ ਵਾਲੀ ਸਰਕਾਰੀ ਸਿਹਤ ਵਿਭਾਗ ਦੀ ਟੀਮ ਦਾ ਐਕਸੀਡੈਂਟ ਹੋ ਗਿਆ। ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ। ਤੁਹਾਨੂੰ ਦੱਸ ਦਈਏ ਕਿ ਇਹ ਹਾਦਸਾ SAMANA ਦੇ ਜੋੜਾ ਮਾਜਰਾ ਦੇ ਪਿੰਡ ਦੇ ਨੇੜੇ ਵਾਪਰਿਆ। ਦੱਸਿਆ ਜਾ ਰਿਹਾ ਕਿ ਜਦੋਂ ਖਨੌਰੀ ਬਾਰਡਰ ਤੇ ਡਾਕਟਰਾਂ ਦੀ ਟੀਮ ਜਾ ਰਹੀ ਸੀ ਕਿ ਅਚਾਨਕ ਟੀਮ ਦੀ ਗੱਡੀ ਬੇਕਾਬੂ ਹੋ ਗਈ, ਜੋ ਕਿ ਸਾਹਮਣੇ ਤੋਂ ਆ ਰਹੀ ਗੱਡੀ ਨਾਲ ਟਕਰਾ ਗਈ। ਜੇਕਰ ਤਸਵੀਰਾਂ ਨੂੰ ਗੌਰ ਨਾਲ ਦੇਖੀਏ ਤਾਂ ਇੰਜ ਲੱਗਦਾ ਹੈ ਜਿਵੇਂ ਸ਼ਾਇਦ ਡਰਾਈਵਰ ਦੀ ਅੱਖ ਲੱਗ ਗਈ ਹੋਵੇ, ਜੋ ਹਾਦਸੇ ਦਾ ਕਾਰਨ ਬਣੀ ਹੈ। ਹਾਲਾਂਕਿ ਕਿੰਨੇ ਜ਼ਖਮੀ ਹੋਏ ਨੇ, ਇਸ ਬਾਰੇ ਕੋਈ ਸਪਸ਼ਟ ਜਾਣਕਾਰੀ ਨਹੀਂ ਮਿਲੀ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ, 30 ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਕਿਸਾਨੀ ਮੰਗਾਂ ਨੂੰ ਲੈ ਕੇ ਮਰਨ ਵਰਤ ਤੇ ਬੈਠੇ ਨੇ, ਜਿੱਥੇ ਉਹਨਾਂ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ। ਇੱਥੋਂ ਤੱਕ ਕਿ ਡਾਕਟਰਾਂ ਦਾ ਕਹਿਣਾ ਕਿ ਕਿਸੇ ਵੀ ਸਮੇਂ ਡੱਲੇਵਾਲ ਨੂੰ ਸਾਇਲੈਂਟ ਅਟੈਕ ਹੋ ਸਕਦਾ ਹੈ। ਅਜਿਹੇ 'ਚ ਸਿਹਤ ਟੀਮ ਦਾ ਹਾਦਸਾ ਹੋਣਾ ਬਹੁਤ ਹੀ ਦੁਖਦਾਈ ਹੈ। ਦੱਸਣਾ ਬਣਦਾ ਕਿ ਜਗਜੀਤ ਸਿੰਘ ਡੱਲੇਵਾਲ ਦੇ ਦੇਖਰੇਖ ਕਰਨ ਵਾਲੀ ਸਰਕਾਰੀ ਸਿਹਤ ਵਿਭਾਗ ਦੀ ਟੀਮ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਹਾਦਸੇ ਦੀਆਂ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਕਿਵੇਂ ਆਪਣੀ ਲੈਅ ਦੇ ਵਿੱਚ ਜਾ ਰਹੀ ਗੱਡੀ ਅਚਾਨਕ ਬੇਕਾਬੂ ਹੋ ਕੇ ਬਾਹਰ ਹੋ ਜਾਂਦੀ ਹੈ ਤੇ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਟੀਮ ਡੱਲੇਵਾਲ ਦੀ ਜਾਂਚ ਕਰਨ ਲਈ ਜਾ ਰਹੀ ਸੀ, ਜੋ ਪਟਿਆਲਾ ਦੇ ਰਜਿੰਦਰਾ ਹਸਪਤਾਲ ਤੋਂ ਰਵਾਨਾ ਹੋਈ ਸੀ, ਪਰ ਖਨੌਰੀ ਬਾਰਡਰ ਤੇ ਪਹੁੰਚਣ ਤੋਂ ਪਹਿਲਾਂ ਹੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ।
ਨਾਮ ਹੈ ਜੀ ਆਪ ਜੀ ਦਾ?
ਸਰਤਾਜ ਸਿੰਘ।
ਹਾਂ, ਤੇ ਇਹ ਤੁਸੀਂ ਆਪਣੀ ਟੀਮ ਲੈ ਕੇ ਕਿੱਥੇ ਜਾ ਖਨੌਰੀ ਜਾ ਰਹੇ ਸੀ?
ਅਸੀਂ ਖਨੌਰੀ ਜਾ ਰਹੇ ਸੀਗੇ ਜੀ, ਡਾਕਟਰਾਂ ਦੀ ਟੀਮ ਲੈ ਕੇ।
ਕਿੰਨੇ ਡਾਕਟਰ ਤੁਹਾਡੇ ਨਾਲ?
ਮੇਰੇ ਨਾਲ ਪੰਜ ਡਾਕਟਰ ਸੀ।
ਔਰ ਬਾਕੀ ਸਟਾਫ ਵੀ ਥਾ?
ਨਹੀਂ, ਮੈਂ ਸੀਗਾ ਔਰ ਮੇਰੇ ਨਾਲ ਡਾਕਟਰਾਂ ਦੀ ਟੀਮ ਸੀਗੀ। ਖਨੌਰੀ ਬਾਰਡਰ ਜਾ ਰਹੇ ਸੀਗੇ ਅਸੀਂ।
ਇਹ ਰਜਿੰਦਰਾ ਹਸਪੀਟਲ ਕੇ ਡਾਕਟਰ ਸੀ?
ਰਜਿੰਦਰਾ ਹਸਪੀਟਲ ਡਾਕਟਰ ਸੀਗੇ।
ਨਾਮ ਪਤਾ ਕੋਈ ਡਾਕਟਰਾਂ ਦੇ?
ਨਹੀਂ, ਡਾਕਟਰਾਂ ਦਾ ਮੇਰਾ ਨਾਮ ਨਹੀਂ ਪਤਾ ਜੀ।
ਤੇ ਕਿੰਨੇ ਵਜੇ ਚੱਲੇ ਸੀ ਪਟਿਆਲੇ ਤੋਂ?
ਅਸੀਂ ਪਟਿਆਲੇ ਤੋਂ 6:30 ਨਿਕਲਦਾ ਸੀ, ਅਸੀਂ 8 ਵਜੇ ਡਿਊਟੀ ਦੇ ਉੱਪਰ ਇਹਨਾਂ ਨੂੰ ਪਹੁੰਚਾਉਣਾ ਸੀਗਾ।
ਪਹੁੰਚਣਾ ਸੀ। ਤੇ ਹਾਦਸਾ ਕਿੱਥੇ ਇੱਥੇ ਹੋਇਆ ਹੈ?
ਹਾਂਜੀ, ਇਹ ਇੱਕ ਉਹ ਮਵੀਜ ਕਲਾਂ ਦੇ ਸਾਹਮਣੇ ਉਰੇ ਹੋਇਆ ਹਾਦਸਾ।
ਕਿੰਨਾ ਕੁ ਨੁਕਸਾਨ ਹੋਇਆ ਗੱਡੀ ਦਾ?
ਗੱਡੀ ਦਾ ਨੁਕਸਾਨ, ਜਿਹੜੀ ਸਾਡੇ ਵਾਲੀ ਗੱਡੀ ਹੈ, ਸਰਕਾਰੀ ਗੱਡੀ, ਇਹਦੀ ਤਾਂ ਸਾਈਡ ਤੋਂ ਡੈਮੇਜ ਹੋ ਗਈ, ਟਾਇਰ ਦੋਨੋਂ ਫਟ ਗਏ। ਜਿਹੜੀ ਪਿੱਛੇ ਗੱਡੀ ਹੈ, ਉਹਨਾਂ ਦੇ ਕਾਫੀ ਨੁਕਸਾਨ ਹੋਇਆ ਪਿਛਲੀ ਗੱਡੀ ਦਾ।
ਤੇ ਡਾਕਟਰਾਂ ਦਾ?
ਜਸਪ੍ਰੀਤ ਸਿੰਘ।
ਜਸਪ੍ਰੀਤ ਸਿੰਘ ਜੀ, ਤੁਸੀਂ ਦੇਖਿਆ ਹੋਗਾ ਹਾਦਸਾ ਕਿਸ ਤਰ੍ਹਾਂ ਹੋਇਆ ਹੈ?
ਜੀ, ਆ ਅੱਗੇ ਚੱਲ ਰਹੀ ਸੀ ਬਲੈਰੋ ਚੱਲ ਰਹੀ ਸੀ, ਉਹਦੇ ਪਿੱਛੇ ਆ ਭਾਈ ਸਾਹਿਬ ਦੀ ਗੱਡੀ ਸੀਗੀ। ਉਹਨੇ ਇੱਕਦਮ ਹੀ ਸਿੱਧੀ ਗੱਡੀ ਲਿਆ ਕੇ ਮਾਰੀ ਇਹਨਾਂ 'ਚ।
ਹਾਂ,
ਇਹਨਾਂ ਦੇ ਪਿੱਛੇ ਅਸੀਂ ਸੀਗੇ।
ਜਿਹੜੇ ਹੈਲਥ ਟੀਮ ਸੀ ਉਹ ਵੀ ਕੋਈ ਜ਼ਖਮੀ ਹੋਏ? ਡਾਕਟਰ ਵਗੈਰਾ ਆਏ ਥੇ ਇਸ ਡਾਕਟਰ ਥੇ?
ਉਹਨਾਂ ਦਾ ਨਹੀਂ ਪਤਾ ਜੀ, ਅਸੀਂ ਥੋੜੀ ਦੇਰ ਬਾਅਦ ਚਲੇ ਗਏ ਸੀਗੇ। ਆ ਵੀਰ ਜੀ ਸੀਗੇ।
ਇਸ ਸਮੇਂ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਜਗਜੀਤ ਸਿੰਘ ਡੱਲੇਵਾਲ ਦੀ ਦੇਖ-ਰੇਖ ਕਰਨ ਵਾਲੀ ਸਰਕਾਰੀ ਸਿਹਤ ਵਿਭਾਗ ਦੀ ਟੀਮ ਦਾ ਐਕਸੀਡੈਂਟ ਹੋ ਗਿਆ। ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ। ਤੁਹਾਨੂੰ ਦੱਸ ਦਈਏ ਕਿ ਇਹ ਹਾਦਸਾ SAMANA ਦੇ ਜੋੜਾ ਮਾਜਰਾ ਦੇ ਪਿੰਡ ਦੇ ਨੇੜੇ ਵਾਪਰਿਆ। ਦੱਸਿਆ ਜਾ ਰਿਹਾ ਕਿ ਜਦੋਂ ਖਨੌਰੀ ਬਾਰਡਰ ਤੇ ਡਾਕਟਰਾਂ ਦੀ ਟੀਮ ਜਾ ਰਹੀ ਸੀ ਕਿ ਅਚਾਨਕ ਟੀਮ ਦੀ ਗੱਡੀ ਬੇਕਾਬੂ ਹੋ ਗਈ, ਜੋ ਕਿ ਸਾਹਮਣੇ ਤੋਂ ਆ ਰਹੀ ਗੱਡੀ ਨਾਲ ਟਕਰਾ ਗਈ। ਜੇਕਰ ਤਸਵੀਰਾਂ ਨੂੰ ਗੌਰ ਨਾਲ ਦੇਖੀਏ ਤਾਂ ਇੰਜ ਲੱਗਦਾ ਹੈ ਜਿਵੇਂ ਸ਼ਾਇਦ ਡਰਾਈਵਰ ਦੀ ਅੱਖ ਲੱਗ ਗਈ ਹੋਵੇ, ਜੋ ਹਾਦਸੇ ਦਾ ਕਾਰਨ ਬਣੀ ਹੈ। ਹਾਲਾਂਕਿ ਕਿੰਨੇ ਜ਼ਖਮੀ ਹੋਏ ਨੇ, ਇਸ ਬਾਰੇ ਕੋਈ ਸਪਸ਼ਟ ਜਾਣਕਾਰੀ ਨਹੀਂ ਮਿਲੀ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ, 30 ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਕਿਸਾਨੀ ਮੰਗਾਂ ਨੂੰ ਲੈ ਕੇ ਮਰਨ ਵਰਤ ਤੇ ਬੈਠੇ ਨੇ, ਜਿੱਥੇ ਉਹਨਾਂ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ। ਇੱਥੋਂ ਤੱਕ ਕਿ ਡਾਕਟਰਾਂ ਦਾ ਕਹਿਣਾ ਕਿ ਕਿਸੇ ਵੀ ਸਮੇਂ ਡੱਲੇਵਾਲ ਨੂੰ ਸਾਇਲੈਂਟ ਅਟੈਕ ਹੋ ਸਕਦਾ ਹੈ। ਅਜਿਹੇ 'ਚ ਸਿਹਤ ਟੀਮ ਦਾ ਹਾਦਸਾ ਹੋਣਾ ਬਹੁਤ ਹੀ ਦੁਖਦਾਈ ਹੈ।
ਦੱਸਣਾ ਬਣਦਾ ਕਿ ਜਗਜੀਤ ਸਿੰਘ ਡੱਲੇਵਾਲ ਦੇ ਦੇਖਰੇਖ ਕਰਨ ਵਾਲੀ ਸਰਕਾਰੀ ਸਿਹਤ ਵਿਭਾਗ ਦੀ ਟੀਮ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਹਾਦਸੇ ਦੀਆਂ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਕਿਵੇਂ ਆਪਣੀ ਲੈਅ ਦੇ ਵਿੱਚ ਜਾ ਰਹੀ ਗੱਡੀ ਅਚਾਨਕ ਬੇਕਾਬੂ ਹੋ ਕੇ ਬਾਹਰ ਹੋ ਜਾਂਦੀ ਹੈ ਤੇ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਟੀਮ ਡੱਲੇਵਾਲ ਦੀ ਜਾਂਚ ਕਰਨ ਲਈ ਜਾ ਰਹੀ ਸੀ, ਜੋ ਪਟਿਆਲਾ ਦੇ ਰਜਿੰਦਰਾ ਹਸਪਤਾਲ ਤੋਂ ਰਵਾਨਾ ਹੋਈ ਸੀ, ਪਰ ਖਨੌਰੀ ਬਾਰਡਰ ਤੇ ਪਹੁੰਚਣ ਤੋਂ ਪਹਿਲਾਂ ਹੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ।
ਨਾਮ ਹੈ ਜੀ ਆਪ ਜੀ ਦਾ?
ਸਰਤਾਜ ਸਿੰਘ।
ਹਾਂ, ਤੇ ਇਹ ਤੁਸੀਂ ਆਪਣੀ ਟੀਮ ਲੈ ਕੇ ਕਿੱਥੇ ਜਾ ਖਨੌਰੀ ਜਾ ਰਹੇ ਸੀ?
ਅਸੀਂ ਖਨੌਰੀ ਜਾ ਰਹੇ ਸੀਗੇ ਜੀ ਡਾਕਟਰਾਂ ਦੀ ਟੀਮ ਲੈ ਕੇ।
ਕਿੰਨੇ ਡਾਕਟਰ ਤੁਹਾਡੇ ਨਾਲ?
ਮੇਰੇ ਨਾਲ ਪੰਜ ਡਾਕਟਰ ਸੀ।
ਔਰ ਬਾਕੀ ਸਟਾਫ ਵੀ ਥਾ?
ਨਹੀਂ, ਮੈਂ ਸੀਗਾ ਔਰ ਮੇਰੇ ਨਾਲ ਡਾਕਟਰਾਂ ਦੀ ਟੀਮ ਸੀਗੀ। ਖਨੌਰੀ ਬਾਰਡਰ ਜਾ ਰਹੇ ਸੀਗੇ ਅਸੀਂ।
ਇਹ ਰਜਿੰਦਰਾ ਹਸਪੀਟਲ ਕੇ ਡਾਕਟਰ ਸੀ?
ਰਜਿੰਦਰਾ ਹਸਪੀਟਲ ਡਾਕਟਰ ਸੀਗੇ।
ਤੇ ਨਾਮ ਪਤਾ ਕੋਈ ਡਾਕਟਰਾਂ ਦੇ?
ਨਹੀਂ, ਡਾਕਟਰਾਂ ਦਾ ਮੇਰਾ ਨਾਮ ਨਹੀਂ ਪਤਾ ਜੀ।
ਤੇ ਕਿੰਨੇ ਵਜੇ ਚੱਲੇ ਸੀ ਪਟਿਆਲੇ ਤੋਂ?
ਅਸੀਂ ਪਟਿਆਲੇ ਤੋਂ 6:30 ਨਿਕਲਦਾ ਸੀ, ਅਸੀਂ 8 ਵਜੇ ਡਿਊਟੀ ਦੇ ਉੱਪਰ ਇਹਨਾਂ ਨੂੰ ਪਹੁੰਚਾਉਣਾ ਸੀਗਾ।
ਪਹੁੰਚਣਾ ਸੀ। ਤੇ ਹਾਦਸਾ ਕਿੱਥੇ ਇੱਥੇ ਹੋਇਆ ਹੈ?
ਹਾਂਜੀ, ਇਹ ਇੱਕ ਉਹ ਮਵੀਜ ਕਲਾਂ ਦੇ ਸਾਹਮਣੇ ਉਰੇ ਹੋਇਆ ਹਾਦਸਾ।
ਕਿੰਨਾ ਕੁ ਨੁਕਸਾਨ ਹੋਇਆ ਗੱਡੀ ਦਾ?
ਗੱਡੀ ਦਾ ਨੁਕਸਾਨ, ਜਿਹੜੀ ਸਾਡੇ ਵਾਲੀ ਗੱਡੀ ਹੈ ਸਰਕਾਰੀ ਗੱਡੀ, ਇਹਦੀ ਤਾਂ ਸਾਈਡ ਤੋਂ ਡੈਮੇਜ ਹੋ ਗਈ, ਟਾਇਰ ਦੋਨੋਂ ਫਟ ਗਏ। ਜਿਹੜੀ ਪਿੱਛੇ ਗੱਡੀ ਹੈ ਉਹਨਾਂ ਦੇ ਕਾਫੀ ਨੁਕਸਾਨ ਹੋਇਆ ਪਿਛਲੀ ਗੱਡੀ ਦਾ।
ਤੇ ਡਾਕਟਰਾਂ ਦਾ?
ਜਸਪ੍ਰੀਤ ਸਿੰਘ।
ਜਸਪ੍ਰੀਤ ਸਿੰਘ ਜੀ, ਤੁਸੀਂ ਦੇਖਿਆ ਹੋਗਾ ਹਾਦਸਾ ਕਿਸ ਤਰ੍ਹਾਂ ਹੋਇਆ ਹੈ?
ਜੀ ਆ ਅੱਗੇ ਚੱਲ ਰਹੀ ਸੀ ਬਲੈਰੋ ਚੱਲ ਰਹੀ ਸੀ, ਉਹਦੇ ਪਿੱਛੇ ਆ ਭਾਈ ਸਾਹਿਬ ਦੀ ਗੱਡੀ ਸੀਗੀ, ਉਹਨੇ ਇੱਕਦਮ ਹੀ ਸਿੱਧੀ ਗੱਡੀ ਲਿਆ ਕੇ ਮਾਰੀ ਇਹਨਾਂ 'ਚ।
ਹਾਂ,
ਇਹਨਾਂ ਦੇ ਪਿੱਛੇ ਅਸੀਂ ਸੀਗੇ।
ਜਿਹੜੇ ਹੈਲਥ ਟੀਮ ਸੀ ਉਹ ਵੀ ਕੋਈ ਜ਼ਖਮੀ ਹੋਏ? ਡਾਕਟਰ ਵਗੈਰਾ ਆਏ ਥੇ ਇਸ ਡਾਕਟਰ ਥੇ?
ਉਹਨਾਂ ਦਾ ਨਹੀਂ ਪਤਾ ਜੀ, ਅਸੀਂ ਥੋੜੀ ਦੇਰ ਬਾਅਦ ਚਲੇ ਗਏ ਸੀਗੇ। ਆ ਵੀਰ ਜੀ ਸੀਗੇ।